ਬੀ ਐਲ ਫੋਰਟੀ ਇਹ ਹਾੜੂ ਸੀਜ਼ਨ ਸਾਰਾ ਲੇਟ ਤੱਕ ਕਟਿੰਗ ਤੇ ਆਉਂਦਾ, ਜੂਨ ਤੱਕ ਆਰਾਮ ਨਾਲ। ਮਲਟੀ ਗ੍ਰੇਨ ਦਾ ਕਾਫੀ ਕੰਸੈਪਟ ਆ ਜੀ। ਆਲਮੋਸਟ ਆਰਗੈਨਿਕ ਵਰਗੀ ਹੀ ਹੈ ਜੀ। ਆਰਗੈਨਿਕ ਤਾਂ ਸਰ ਖਾਦ ਪਾਉਣੀ ਹੁੰਦਾ ਦਵਾਈਆਂ ਦਾ ਜੀ, ਜੇ ਆਪਾਂ ਨਾ ਪਾਈਏ ਤਾਂ
ਨੰਬਰ ਦਿੱਤਾ ਸਿੱਧਾ ਭੇਜਾਂ।
ਇਹ ਟਰੈਕਟਰ ਨੇ ਜੀ ਗੰਨੇ ਦਾ ਜਿਹੜਾ
ਵੇਖੀ ਵੀਰ।
ਮੇਰਾ ਕੈਮਰਾਮੈਨ ਫੇਰ ਛੁੱਟੀ ਦੇ ਅੱਜ।
ਜਿਹੜੀ ਪਈ ਹੁੰਦੀ ਇੱਕ ਗੰਨਾ ਉਹ।
ਅੱਛਾ ਅੱਛਾ, ਰੂੜੀ ਆਈਡੀਆ ਮਿਲ ਜਾਂਦਾ।
ਅਸੀਂ ਕਈ ਵਾਰ ਦੇਖਦੇ ਹਾਂ ਜਿਹੜੇ
ਇਹ ਸਰ ਅਸੀਂ ਲਾਲ ਰੰਗ ਦੀ ਭਿੰਡੀ ਇਹ 'ਚ ਆਇਓਡੀਨ ਬਹੁਤ ਹੈ।
ਉਹ ਲੋਕ ਖਾ ਰਹੇ ਆ, ਅਸੀਂ ਉਹਨੂੰ ਇਸ ਕਰਕੇ ਰੱਖਿਆ। ਬੱਚਿਆਂ ਨੂੰ ਜੈਮ ਦੇ ਤੌਰ ਤੇ ਬ੍ਰੈਡ ਤੇ ਲਾ ਕੇ ਦਿਓ, ਆਪ ਵੀ ਖਾਓ, ਉਹਦੇ ਵਿੱਚ ਪਾ ਕੇ ਪੀਓ, ਪਾਣੀ ਵਿੱਚ ਪਾ ਕੇ ਪੀਓ, ਪੰਦਰਾਂ ਵੀਹ।
ਇਸ ਕਿਸਾਨ ਮੇਲੇ ਦੇ ਵਿੱਚ ਆਏ ਹੋ ਤੇ ਇਸ ਕਿਸਾਨ ਮੇਲੇ ਦੀ ਸ਼ਾਨ ਨੂੰ ਵਧਾਇਆ ਹੈ, ਸੋ ਤੁਹਾਡਾ ਮੈਂ ਸਾਰਿਆਂ ਦਾ ਇਸ ਕਿਸਾਨ ਮੇਲੇ ਤੇ ਨਿੱਘਾ ਸਵਾਗਤ ਕਰਦਾ। ਸੋ ਕਿਸਾਨ ਭਰਾਵੋ, ਇਸ ਕਿਸਾਨ ਮੇਲੇ ਦੇ ਵਿੱਚ ਇੱਕੋ ਛੱਤ ਥੱਲੇ ਖੇਤੀਬਾੜੀ ਸੰਬੰਧੀ ਜਾਣਕਾਰੀ ਲਈ ਬਹੁਤ ਕੁਛ ਆ। ਸੁਧਰੀਆਂ ਤੇ ਦਾਲਾਂ ਤੇ ਹਰੇ ਚਾਵਲ ਗੇਟ ਤੋਂ ਐਂਟਰ ਹੁੰਦੇ ਆ, ਉੱਥੇ ਲੱਗੀਆਂ ਹੋਈਆਂ। ਸੋ ਵੱਖ ਵੱਖ ਸਾਉਣੀ ਦੀਆਂ ਫਸਲਾਂ ਦੇ ਵਿੱਚ ਆਪਾਂ ਇਸ ਗੇਟ ਦੇ ਵਿੱਚ ਨੇ, ਉਹਨਾਂ ਸੰਬੰਧੀ ਜੋ ਵੀ ਤੁਹਾਨੂੰ ਮੁਸ਼ਕਲ ਆ, ਵੱਖਰੇ ਵੱਖਰੇ ਵਿਭਾਗ ਸਟਾਲ ਲਗਾਏ ਗਏ ਨੇ। ਇਹਦੀਆਂ ਵੀ ਹਾੜੀ ਦੀਆਂ ਫਸਲਾਂ ਦੀ ਆਪਾਂ ਉਤਪਾਦਨ ਨੂੰ ਕਿਵੇਂ ਵਧਾ ਤੇ ਕਿਸਾਨ ਬੀਬੀਆਂ ਸਿਖਲਾਈ ਲੈ ਕੇ ਉਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ। ਸੋ ਇੱਥੇ ਉਹਨਾਂ ਨੇ ਨੁਮਾਇਸ਼ਾਂ ਲਾਈਆਂ, ਆਪਣੇ ਉਤਪਾਦ ਆ ਜਿਹੜੇ ਵੇਚ ਰਹੇ ਆ। ਸੋ ਉਹਨਾਂ ਨਾਲ ਉਹਨਾਂ ਸਟਾਲਾਂ ਤੇ ਜ਼ਰੂਰ ਵਿਚਾਰ ਵਟਾਂਦਰਾ ਕਰਕੇ ਜਾਇਓ ਕਿ ਕਿਉਂਕਿ ਸਾਨੂੰ ਰਵਾਇਤੀ ਖੇਤੀ ਦੇ ਨਾਲ ਇੱਕ ਇੱਕ ਸਹਾਇਕ ਧੰਦਾ ਜਿਹੜਾ ਹਰ ਇੱਕ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਉਹਦੇ ਨਾਲ ਸਾਡੀ ਹਰ ਰੋਜ਼ ਸਾਡੀ ਜਿਹੜੀ ਆਮਦਨ ਜਿਹੜੀ ਆਉਂਦੀ ਰਹਿੰਦੀ। ਇਸ ਕਿਸਾਨ ਮੇਲੇ ਦੇ ਵਿੱਚ ਇੱਕੋ ਹੀ ਛੱਤ ਥੱਲੇ ਖੇਤੀਬਾੜੀ ਸੰਬੰਧੀ ਹਰ ਇੱਕ ਦੇ ਤੌਰ ਤੇ ਨਿੱਘਾ ਸਵਾਗਤ ਕਰਦਾ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮਾਲਕੋ ਭੁੱਲ ਹੀ ਗਏ। ਬਘਿਆੜ ਤਾਂ ਵੈਸੇ ਬੜੇ ਦਿਲ ਦੇ ਦਰਿਆ ਹੁੰਦੇ ਆ ਗੁਰੂਓ। ਸੋ ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ।
ਸੋ ਅੱਜ ਇਹ ਸਾਡੇ ਮੇਲੇ ਦੇ ਮੁੱਖ ਮਹਿਮਾਨ ਮਾਨਯੋਗ ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਪੰਜਾਬ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਵਾਰ ਹਾੜੀ ਦਾ ਜੋ ਕਿਸਾਨ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ, ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚ ਰਹੇ ਹੋ। ਐਵੇਂ ਤੁਸੀਂ ਤੇਰੇ ਵੀ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਵਿੱਚ ਸਾਡੇ ਵਿੱਚ ਹਨੀ ਬਹਿਲ ਜੀ ਵਿਸ਼ੇਸ਼ ਤੌਰ ਤੇ ਯੂਨੀਵਰਸਿਟੀ ਲੁਧਿਆਣਾ ਡਾਇਰੈਕਟਰ ਸਾਹਿਬ ਨੂੰ ਕਿ ਉਹਨਾਂ ਨੂੰ ਇੱਕ ਇਸ ਮੌਕੇ ਤੇ ਹਰਿਆਲੀ ਦਾ ਪ੍ਰਤੀਕ ਮਾਨਯੋਗ ਵਾਈਸ ਸਾਹਿਬ ਨੂੰ ਪ੍ਰਤੀਕ ਦੇ ਕੇ ਜੀ ਆਇਆਂ ਕਹੀਏ। ਉਹ ਇੱਕ ਹਰਿਆਲੀ ਦਾ ਪ੍ਰਤੀਕ ਪੌਦਾ ਦੇ ਕੇ ਉਹਨਾਂ ਨੂੰ ਅਸੀਂ ਜੀ ਆਇਆਂ ਕਹੀਏ। ਯੂਨੀਵਰਸਿਟੀ ਤਤਪਰ ਰਹਿੰਦੀ ਆ ਕਿ ਹਰ ਐਗਰੀਕਲਚਰ ਟੈਕਨੋਲੋਜੀ, ਨਵੇਂ ਪੌਦੇ ਤੇ ਨਵਾਂ ਖੇਤੀ ਸਾਹਿਤ ਤੁਹਾਡੇ ਤੱਕ ਪਹੁੰਚਾਇਆ ਜਾਵੇ। ਸੋ ਉਸੇ ਲੜੀ ਦੇ ਵਿੱਚ ਅੱਜ ਮਾਝੇ ਦੇ ਵਿੱਚ ਵਿਸ਼ੇਸ਼ ਤੌਰ ਤੇ।
ਔਰ ਮੇਰੇ ਨਾਲ ਮੰਚ ਤੇ ਬੈਠੇ ਦਰਜਾ ਬਦਰਜਾ ਸਾਰੇ ਸਾਡੇ ਅਫੀਸਰ ਸਾਹਿਬਾਨ, ਆਗੂ ਸਾਥੀ ਸ਼ਮਸ਼ੇਰ ਸਿੰਘ ਜੀ, ਹਲਕਾ ਇੰਚਾਰਜ ਦੀਨਾ ਨਗਰ ਗੁਰਦੀਪ, ਔਰ ਮੇਰੇ ਲਈ ਹੋਰ ਵੀ ਇੱਕ ਇਮੋਸ਼ਨਲ ਪਲ ਹੈ, ਜਜ਼ਬਾਤੀ ਸਮਾਂ ਕਿ ਮੈਂ।
ਗੁਰਦਾਸਪੁਰ ਜ਼ਿਲ੍ਹੇ ਵਿੱਚ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਦੁਆਰਾ ਯੂਨੀਵਰਸਿਟੀ ਰਾਹੀਂ ਇੱਥੇ ਕਿਸਾਨ ਮੇਲਾ ਲਗਾਇਆ ਗਿਆ ਔਰ ਇਸ ਕਿਸਾਨ ਮੇਲੇ ਦੇ ਵਿੱਚ ਹਜ਼ਾਰਾਂ ਕਿਸਾਨ ਜਿਹੜੇ ਨੇ ਉਹ ਇੱਥੇ ਆਏ ਨੇ ਔਰ ਯੂਨੀਵਰਸਿਟੀ ਦੁਆਰਾ ਜਿਹੜੇ ਨਵੇਂ ਨਵੇਂ ਤਕਨੀਕ ਦੇ ਨਾਲ ਉਹਨਾਂ ਦੀਆਂ ਫਸਲਾਂ ਦੇ ਸੰਬੰਧੀ ਬੀਜ, ਉਹਨਾਂ ਦੇ ਹੋਰ ਸਾਜੋ ਸਮਾਨ ਜਿਹੜੇ ਕਿਸਾਨਾਂ ਦੇ ਉਹ ਇੱਥੇ ਰੱਖੇ ਗਏ ਨੇ। ਸੋ ਸਾਰੇ ਕਿਸਾਨ ਵੀ ਨਵੀਂ ਤਕਨੀਕ ਨਾਲ ਜੁੜਨਾ ਚਾਹੁੰਦੇ ਨੇ ਔਰ ਸਰਕਾਰ ਵੀ ਚਾਹੁੰਦੀ ਹੈ ਕਿ ਇਹਨਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਜਿਹੜੀਆਂ ਨਵੇਂ ਯੁੱਗ ਦੀਆਂ ਉਹਨਾਂ ਨੂੰ ਦਿੱਤੀਆਂ ਜਾਣ। ਸੋ ਕਿਸਾਨ ਖੁਸ਼ ਨੇ ਔਰ ਸਰਕਾਰ ਦੇ ਵੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਦੇ ਯੋਗ ਅਗਵਾਈ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਕਿ ਕਿਸਾਨਾਂ ਨੂੰ ਕਿਵੇਂ ਖੁਸ਼ਹਾਲ ਰੱਖਿਆ ਜਾਵੇ, ਉਹਨਾਂ ਦੀ ਬਿਹਤਰੀ ਵਾਸਤੇ ਜੋ ਵੀ ਚੰਗੇ ਤੋਂ ਚੰਗੇ ਮਸ਼ੀਨਰੀ ਹੈ, ਚੰਗੇ ਤੋਂ ਚੰਗੇ ਬੀਜ ਨੇ, ਉਹਨਾਂ ਨੂੰ ਉਪਲਬਧ ਕਰਵਾਏ ਜਾਣ। ਸੋ ਅੱਜ ਸਾਡੇ ਨਾਲ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਵੀ ਐਜ਼ ਏ ਮੁੱਖ ਮਹਿਮਾਨ ਦੇ ਤੌਰ 'ਤੇ ਉੱਥੇ ਸ਼ਾਮਲ ਹੋਏ ਨੇ। ਸੋ ਮੈਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਅਸੀਂ ਟਿਊਬਵੈੱਲਾਂ ਦਾ ਪਾਣੀ ਵਰਤਦੇ ਹਾਂ, ਇਹਦੇ ਨਾਲ ਨਾਲ ਅਸੀਂ ਮਾਨਯੋਗ ਮੁੱਖ ਮੁੱਖ ਮੰਤਰੀ ਸਰ ਨੇ ਜੋ ਨਹਿਰਾਂ ਦਾ ਪਾਣੀ ਟੇਲ ਤੱਕ ਪਹੁੰਚਾਇਆ, ਤੋ ਨਹਿਰਾਂ ਦੇ ਪਾਣੀ ਨੂੰ ਵੱਧ ਤੋਂ ਵੱਧ ਵਰਤੋਂ ਕਰਨ ਤਾਂ ਜੋ ਜ਼ਮੀਨ ਦਾ ਹੇਠਲੇ ਪੱਧਰ ਦਾ ਪਾਣੀ ਜਿਹੜਾ ਉਹ ਉਹਨੂੰ ਘੱਟ ਬਾਹਰ ਕੱਢਿਆ ਜਾਵੇ ਔਰ ਜਿਹੜਾ ਨਹਿਰਾਂ ਦਾ ਪਾਣੀ ਆ ਉਹ ਵਰਤੋਂ ਵਿੱਚ ਲਿਆਂਦਾ ਜਾ ਸਕੇ।